ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਖੁਦ ਖੁਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਅੰਮ੍ਰਿਤਮਈ ਬਾਣੀ, ਜਿਸ ਬਾਣੀ ਨੇ ਸੰਸਾਰ ਦੇ ਹਰ ਇੱਕ ਜੀਵ ਨੂੰ ਇੱਕ ਸੁਚੱਜੇ ਢੰਗ ਦੇ ਨਾਲ ਜ਼ਿੰਦਗੀ ਜਿਉਣ ਦਾ ਮਾਰਗ ਦੱਸਿਆ ਹੈ। ਇਹ ਕਹਿ ਲਓ ਕਿ ਗੁਰਬਾਣੀ ਤੋਂ ਬਿਨਾਂ ਮਨੁੱਖ ਇਸ ਸੰਸਾਰ ਦੇ ਵਿੱਚ ਅਧੂਰਾ ਹੈ। ਗੁਰਬਾਣੀ ਤੋਂ ਬਿਨਾਂ ਮਨੁੱਖ ਨਾ ਇਸ ਸੰਸਾਰ ਦੇ ਵਿੱਚ ਸੁਖੀ ਰਹਿ ਸਕਦਾ ਹੈ ਤੇ ਨਾ ਹੀ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਉਸ ਦਰਗਾਹ ਦੇ ਵਿੱਚ ਉਹਨੂੰ ਢੋਈ ਮਿਲ ਸਕਦੀ ਹੈ। ਗੁਰਬਾਣੀ ਹੀ ਇੱਕਮਾਤਰ ਐਸਾ ਸਹਾਰਾ ਹੈ ਜਿਸ ਦੇ ਨਾਲ ਮਨੁੱਖ ਜੀਵਨ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰ ਸਕਦਾ ਹੈ। ਪਰ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਹੜੇ ਗੁਰਬਾਣੀ ਤੇ ਕਈ ਵਾਰ ਕਿੰਤੂ ਪਰੰਤੂ ਕਰਦੇ ਨੇ ਔਰ ਕਈਆਂ ਦੇ ਮਨ ਵਿੱਚ ਇਸ ਤਰ੍ਹਾਂ ਦਾ ਵੀ ਸ਼ੰਕਾ ਹੁੰਦਾ ਹੈ ਵੀ ਸ਼ਾਇਦ ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਾਂ ਉਹਨਾਂ ਦੀ ਬਾਣੀ ਹੈ, ਉਹ ਬਾਣੀ ਬੜੀ ਨਿਮਰ ਸੁਭਾਅ ਦੀ ਹੈ ਤੇ ਜਿਹੜੇ ਸ਼ਹੀਦ ਸਿੰਘ ਸਾਹਿਬਾਨ ਨਾਲ ਨੇ ਜਾਂ ਸ਼ਹੀਦਾਂ ਦੀ ਕੋਈ ਗੱਲ ਕਰਦਾ ਹੈ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਕੋਈ ਗੱਲ ਕਰਦਾ ਹੈ, ਤੇ ਉਹਨਾਂ ਲੋਕਾਂ ਦੇ ਮਨ ਵਿੱਚ ਇਹ ਵੀ ਭਰਮ ਹੈ ਵੀ ਸ਼ਾਇਦ ਇਹ ਗਰਮ ਖਿਆਲੀਏ ਨੇ ਜਾਂ ਇਹਨਾਂ ਦੀ ਬਾਣੀ ਵੀ ਅਲੱਗ ਹੈ। ਸਾਧ ਸੰਗਤ ਜੀ, ਗੁਰਬਾਣੀ ਇੱਕੋ ਹੀ ਹੈ ਔਰ ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ ਉਹ ਇਹ ਹੈ ਕਿ ਗੁਰਬਾਣੀ ਮੁਰਦਾ ਹੋ ਚੁੱਕੇ ਲੋਕਾਂ ਨੂੰ ਇਸ ਸੰਸਾਰ ਦੇ ਵਿੱਚ ਸੁਚੱਜੇ ਢੰਗ ਨਾਲ ਜਿਉਣਾ ਸਿਖਾਉਂਦੀ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲੇ ਕਿਸੇ ਸਟੇਜ ਤੇ ਕਥਾ ਕਰਨ ਗਏ। ਅਕਸਰ ਹੀ ਮਹਾਂਪੁਰਖ ਸਟੇਜਾਂ ਤੇ ਕਥਾ ਕਰਿਆ ਕਰਦੇ ਸਨ। ਸਟੇਜ ਤੇ ਕਥਾ ਕਰਨ ਗਏ ਤੇ ਜਦੋਂ ਕਥਾ ਸ਼ੁਰੂ ਹੋਣ ਲੱਗੀ ਤੇ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਧਾਨ ਸੀ ਸੰਤਾਂ ਦੇ ਕੋਲ ਗਿਆ ਤੇ ਮਹਾਂਪੁਰਖਾਂ ਨੂੰ ਕਹਿਣ ਲੱਗਾ, ਸੰਤ ਜੀ, ਬੇਨਤੀ ਹੈ ਇੱਕ ਕਿ ਜਦੋਂ ਤੁਸੀਂ ਕਥਾ ਕਰਕੇ ਚਲੇ ਜਾਂਦੇ ਹੋ, ਬਾਅਦ ਵਿੱਚ ਪ੍ਰਸ਼ਾਸਨ ਸਾਨੂੰ ਬਹੁਤ ਤੰਗ ਕਰਦਾ ਹੈ, ਕਿਉਂਕਿ ਜਦੋਂ ਤੁਹਾਡੇ ਬਚਨ, ਤੁਹਾਡੇ ਬੋਲ ਨੌਜਵਾਨ ਸੁਣਦੇ ਨੇ ਤੇ ਮਾਹੌਲ ਬੜਾ ਗਰਮਾਇਆ ਜਾਂਦਾ ਹੈ ਤੇ ਪ੍ਰਸ਼ਾਸਨ ਆ ਕੇ ਸਾਨੂੰ ਬਹੁਤ ਪਰੇਸ਼ਾਨ ਕਰਦਾ ਹੈ। ਸੋ ਬੇਨਤੀ ਹੈ ਕਿ ਕਿਸੇ ਠੰਡੇ ਜਿਹੇ ਸ਼ਬਦ ਤੇ ਕਿਰਪਾ ਕਰਕੇ ਕਥਾ ਕਰੋ। ਤੇ ਸੰਤ ਜੀ ਕਹਿੰਦੇ, ਦੱਸੋ, ਤੁਸੀਂ ਦੱਸੋ ਕਿਸ ਸ਼ਬਦ ਤੇ ਕਥਾ ਕਰੀਏ? ਕਹਿਣ ਲੱਗੇ, ਜੀ ਕੋਈ ਗੁਰੂ ਨਾਨਕ ਸਾਹਿਬ ਦੇ ਸ਼ਬਦ ਤੇ ਕਥਾ ਕਰਿਓ।
ਇਹ ਬੇਨਤੀ ਪ੍ਰਵਾਨ ਕਰਿਓ। ਤੇ ਸੰਤ ਜੀ ਮੁਸਕਰਾ ਕੇ ਕਹਿਣ ਲੱਗੇ, ਠੀਕ ਹੈ ਜੀ, ਗੁਰੂ ਨਾਨਕ ਸਾਹਿਬ ਦੇ ਇਸ ਸ਼ਬਦ ਤੇ ਕਥਾ ਵਿਚਾਰਾਂ ਕਰ ਦਿੰਦੇ ਆ। ਤੇ ਕਹਿਣ ਲੱਗੇ ਵੀ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਹੈ, ਜੋ ਤਉ ਪ੍ਰੇਮ ਖੇਲਨ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਤੇ ਪ੍ਰਧਾਨ ਨੇ ਜਦੋਂ ਇਹ ਗੱਲ ਸੁਣੀ ਤੇ ਬੜਾ ਹੈਰਾਨ ਹੋਇਆ, ਕਹਿਣ ਲੱਗਾ, ਸੰਤ ਜੀ ਨਹੀਂ ਨਹੀਂ, ਇਹ ਤੇ ਬੜਾ ਸਖਤ ਸ਼ਬਦ ਹੈ, ਜੇ ਇਸ ਸ਼ਬਦ ਤੇ ਕਥਾ ਹੋ ਗਈ ਤੇ ਫਿਰ ਤੇ ਸਾਰਾ ਸਿਸਟਮ ਖਰਾਬ ਹੋ ਜਾਏਗਾ, ਪ੍ਰਸ਼ਾਸਨ ਨੇ ਤੰਗ ਕਰਨਾ ਹੈ। ਵੀ ਮੈਂ ਤੇ ਸੋਚਿਆ ਸੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਬੜੇ ਨਿਮਰ ਸੁਭਾਅ ਦੀ ਹੈ, ਠੰਡੇ ਸੁਭਾਅ ਦੀ ਹੈ। ਤੇ ਕਹਿਣ ਲੱਗੇ, ਫਿਰ ਦੱਸੋ ਹੋਰ ਕਿਹੜੇ ਸ਼ਬਦ ਤੇ ਕਥਾ ਕਰੀਏ? ਤੇ ਕਹਿਣ ਲੱਗੇ ਜੀ 15 ਭਗਤ ਨੇ ਗੁਰਬਾਣੀ ਦੇ ਵਿੱਚ, ਕਿਸੇ ਭਗਤ ਦੇ ਸ਼ਬਦ ਤੇ ਕਥਾ ਕਰ ਦਿਓ। ਪ੍ਰਧਾਨ ਦੇ ਮਨ 'ਚ ਇਹ ਸੀ ਵੀ ਸ਼ਾਇਦ ਭਗਤਾਂ ਦੇ ਜਿਹੜੇ ਸ਼ਬਦ ਨੇ ਉਹ ਵੀ ਨਿਮਰ ਸੁਭਾਅ ਦੇ ਨੇ, ਉਹ ਵੀ ਸਿਰਫ ਬੰਦਗੀ ਜਾਂ ਭਗਤੀ ਵੱਲ ਹੀ ਜ਼ਿਆਦਾ ਧਿਆਨ ਉਹਨਾਂ ਨੇ ਦਿੱਤਾ ਹੈ। ਪਰ ਮਹਾਂਪੁਰਖਾਂ ਨੇ, ਭਗਤਾਂ ਨੇ ਵੀ ਇਨਸਾਨਾਂ ਨੂੰ ਮਰਦਾਂ ਵਾਂਗੂ ਜਿਉਣਾ ਸਿਖਾਇਆ ਕਿ ਸੰਸਾਰ ਦੇ ਵਿੱਚ ਜੇ ਜਿਉਣਾ ਚਾਹੇ ਘੱਟ ਉਮਰ ਹੋਵੇ, ਪਰ ਫਿਰ ਵੀ ਆਪਣੀ ਜ਼ਿੰਦਗੀ ਨੂੰ ਅਣਖ ਦੇ ਨਾਲ ਜਿਉਣਾ ਚਾਹੀਦਾ ਹੈ। ਤੇ ਸੰਤ ਜੀ ਕਹਿਣ ਲੱਗੇ, ਠੀਕ ਹੈ ਜੀ, ਕਬੀਰ ਸਾਹਿਬ ਜੀ ਦਾ ਇੱਕ ਸ਼ਬਦ ਹੈ, ਉਸ ਸ਼ਬਦ ਤੇ ਕਥਾ ਕਰ ਦਿੰਦੇ ਹਾਂ। ਕਹਿਣ ਲੱਗੇ ਜੀ ਠੀਕ ਹੈ ਜੀ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਜਦੋਂ ਪ੍ਰਧਾਨ ਨੇ ਇਹ ਗੱਲ ਸੁਣੀ ਤੇ ਬੜਾ ਹੈਰਾਨ ਹੋਇਆ, ਕਹਿਣ ਲੱਗਾ, ਸੰਤ ਜੀ ਇਹ ਵੀ ਸ਼ਬਦ ਬੜਾ ਗਰਮ ਹੈ ਤੇ ਬੇਨਤੀ ਹੈ ਕਿ ਮੈਂ ਆਪ ਜੀ ਨੂੰ ਸਮਝ ਨਹੀਂ ਸਕਦਾ। ਸੰਤਾਂ ਮਹਾਂਪੁਰਸ਼ਾਂ ਨੂੰ ਪ੍ਰਧਾਨ ਕਹਿਣ ਲੱਗਾ ਕਿ ਸੰਤ ਜੀ ਕਿਰਪਾ ਕਰਕੇ ਤੁਸੀਂ ਆਪ ਹੀ ਬਖਸ਼ਿਸ਼ ਕਰ ਦਿਓ, ਤੁਹਾਨੂੰ ਗੁਰਬਾਣੀ ਦਾ ਬਹੁਤ ਗਿਆਨ ਹੈ, ਤੁਸੀਂ ਆਪਣੇ ਆਪ ਹੀ ਕਿਸੇ ਐਸੇ ਸ਼ਬਦ ਤੇ ਕਥਾ ਕਰ ਦਿਓ ਜਿਹਦੇ ਨਾਲ ਪ੍ਰੋਗਰਾਮ ਵੀ ਵਧੀਆ ਹੋ ਜਾਏ ਤੇ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਨਾ ਹੋਵੇ। ਤੇ ਸੰਤਾਂ ਨੇ ਜਦੋਂ ਸਟੇਜ ਤੇ ਬੋਲੇ ਤੇ ਹੈਰਾਨ ਕਰ ਦਿੱਤਾ, ਮਹਾਂਪੁਰਖਾਂ ਦੇ ਬਚਨ ਸੁਣਨ ਵਾਲੇ ਸੀ ਤੇ ਬੜੇ ਜੋਸ਼ ਦੇ ਨਾਲ ਸੰਤਾਂ ਨੇ ਕਥਾ ਕੀਤੀ ਤੇ ਕਹਿਣ ਲੱਗੇ ਕਿ ਇਹ ਬਾਣੀ ਅਕਾਲ ਪੁਰਖ ਪਰਮਾਤਮਾ ਮਹਾਰਾਜ ਦੀ ਰਚਨ ਕੀਤੀ ਹੋਈ ਹੈ। ਇਹ ਬਾਣੀ ਕਿਸੇ ਬੁਜ਼ਦਿਲ ਦੀ ਨਹੀਂ, ਇਹ ਬਾਣੀ ਕਿਸੇ ਕਾਇਰ ਦੀ ਨਹੀਂ, ਇਹ ਬਾਣੀ ਬੰਦੇ ਨੂੰ ਕਾਇਰ ਨਹੀਂ ਬਣਾਉਂਦੀ, ਇਹ ਬਾਣੀ ਬੰਦੇ ਨੂੰ ਡਰਾਉਂਦੀ ਨਹੀਂ, ਇਹ ਬਾਣੀ ਬੰਦੇ ਦੇ ਅੰਦਰੋਂ ਡਰ ਨੂੰ ਖਤਮ ਕਰਦੀ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਕਸਦ ਨੂੰ ਪਾਉਣ ਦੇ ਵਾਸਤੇ ਅਣਖ ਦੇ ਨਾਲ ਜਿਉਣਾ ਸਿਖਾਉਂਦੀ ਹੈ। ਕਿਉਂਕਿ ਸਤਿਗੁਰਾਂ ਦੇ ਬਚਨ ਨੇ, ਜਿਨ੍ਹਾਂ ਨੇ ਇਸ ਗਲੀ ਦੇ ਵਿੱਚੋਂ ਲੰਘਣਾ ਪ੍ਰੇਮ ਵਾਲੀ ਤੇ ਆਪਣੇ ਸਿਰ ਨੂੰ ਆਪਣੀ ਤਲੀ ਤੇ ਰੱਖਣਾ ਪਏਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਚਨ ਕਰ ਦਿੱਤੇ ਨੇ। ਤੇ ਜੇ ਕਬੀਰ ਸਾਹਿਬ ਦੀ ਗੱਲ ਕਰੀਏ ਤੇ ਕਬੀਰ ਸਾਹਿਬ ਵੀ ਕਹਿੰਦੇ ਨੇ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ। ਕਬੀਰ ਸਾਹਿਬ ਨੇ ਸੂਰਮਿਆਂ ਵਾਲੀ ਗੱਲ ਕਰ ਦਿੱਤੀ, ਕਿਉਂਕਿ ਸਾਧ ਸੰਗਤ ਜੀ, ਗੁਰਬਾਣੀ ਜਿਹੜੀ ਹੈ, ਗੁਰਬਾਣੀ ਦੇ ਨਾਲ ਹੀ ਬੰਦੇ ਦੀ ਮੁਰਦਾ ਹੋ ਚੁੱਕੀ ਜਿਹੜੀ ਰੂਹ ਹੈ, ਅਸਲ ਪਾਵਰ ਉਹਨੂੰ ਤਾਂ ਮਿਲਦੀ ਹੈ ਜਦੋਂ ਗੁਰਬਾਣੀ ਬੰਦੇ ਦੇ ਹਿਰਦੇ ਦੇ ਵਿੱਚ ਜਾਂਦੀ ਹੈ। ਤੇ ਗੁਰਬਾਣੀ ਦੇ ਅਸਰ ਦੇ ਨਾਲ ਹੀ ਅਸੀਂ ਆਪਣੇ ਜੀਵਨ ਦੇ ਵਿੱਚ ਵਿਕਾਰਾਂ ਤੋਂ ਖਲਾਸੀ ਪਾ ਸਕਦੇ ਹਾਂ ਤੇ ਆਪਣੇ ਪਰਿਵਾਰ ਅਤੇ ਸਮਾਜ ਦੀ ਸਹੀ ਢੰਗ ਦੇ ਨਾਲ ਰੱਖਿਆ ਕਰ ਸਕਦੇ ਹਾਂ। ਸੰਤਾਂ ਮਹਾਂਪੁਰਸ਼ਾਂ ਨੇ ਸਟੇਜ ਦੇ ਉੱਤੇ ਇਹ ਗੱਲ ਕਹੀ ਕਿ ਇਹ ਬਾਣੀ ਕਿਸੇ ਕਾਇਰ ਦੀ ਨਹੀਂ, ਇਹ ਕਿਸੇ ਬਾਣੀ ਬੁਜ਼ਦਲ ਦੀ ਨਹੀਂ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਬਾਣੀ ਉਸ ਮਹਾਂਪੁਰਖ ਦੀ ਹੈ ਜਿਹਨੂੰ ਨਾ ਸੰਸਾਰ ਦੇ ਵਿੱਚ ਡਰ ਹੈ ਕਿਸੇ ਦਾ ਤੇ ਨਾ ਸੰਸਾਰ ਤੋਂ ਪਰੇ ਕਿਸੇ ਦਾ ਡਰ ਹੈ। ਉਹ ਕਿਸੇ ਤੋਂ ਡਰਦਾ ਨਹੀਂ, ਨਾ ਕਿਸੇ ਨੂੰ ਡਰਾਉਂਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਪਰਮਾਤਮਾ ਨਾ ਤੇ ਕਿਸੇ ਨੂੰ ਡਰਾਉਂਦਾ ਹੈ ਤੇ ਨਾ ਹੀ ਕਿਸੇ ਦੇ ਡਰ ਨੂੰ ਮੰਨਦਾ ਹੈ। ਤੇ ਸੰਤਾਂ ਦੇ ਬਚਨ ਸੁਣ ਕੇ ਬੜੇ ਹੈਰਾਨ ਹੋਏ ਤੇ ਪ੍ਰਧਾਨ ਜੀ ਨੇ ਬਾਅਦ ਵਿੱਚ ਆ ਕੇ ਮਾਫੀ ਮੰਗੀ ਕਿ ਸੰਤ ਜੀ, ਸਾਡੇ ਤੋਂ ਭੁੱਲ ਹੋ ਗਈ ਹੈ, ਆਪ ਮਹਾਨ ਹੋ, ਗੁਰਬਾਣੀ ਮਹਾਨ ਹੈ, ਅੱਗੇ ਤੋਂ ਅਸੀਂ ਇਸ ਤਰ੍ਹਾਂ ਦੀ ਕਦੇ ਸੋਚ ਨਹੀਂ ਰੱਖਾਂਗੇ। ਸੋ ਸਾਧ ਸੰਗਤ ਜੀ, ਗੁਰਬਾਣੀ ਜਿਹੜੀ ਸਾਨੂੰ ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਪਜੀ ਸਾਹਿਬ ਦੇ ਨਾਲ ਨਾਲ ਜਾਪ ਸਾਹਿਬ ਦੀ ਬਾਣੀ, ਚੌਪਈ ਸਾਹਿਬ ਦੀ ਬਾਣੀ, ਤਵ ਪ੍ਰਸਾਦ ਸਵਈਏ ਅਤੇ ਅਖੀਰ ਦੇ ਵਿੱਚ ਆਨੰਦਾਂ ਦੀ ਬਾਣੀ ਅੰਮ੍ਰਿਤ ਦੇ ਨਾਲ ਤਿਆਰ ਕੀਤੀ ਹੈ। ਅੰਮ੍ਰਿਤ ਉਸੇ ਬਾਣੀਆਂ ਦੇ ਨਾਲ ਤਿਆਰ ਹੁੰਦਾ ਹੈ ਕਿ ਤਾਂ ਕਿ ਇਹ ਬੰਦੇ ਦਾ ਸਰੀਰ ਤੇ ਆਤਮਾ ਹਰ ਪੱਖ ਤੋਂ ਪਰਫੈਕਟ ਹੋ ਸਕੇ, ਬੰਦਾ ਕਿਸੇ ਵੀ ਤਰ੍ਹਾਂ ਕਿਸੇ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਲ ਆਵੇ ਤਾਂ ਉਹ ਤੋਂ ਘਬਰਾਵੇ ਨਾ। ਸੋ ਆਓ ਸਾਰੇ ਅੰਮ੍ਰਿਤਮਈ ਬਾਣੀ ਦੇ ਨਾਲ ਜੁੜੀਏ, ਬਾਣੇ ਦੇ ਨਾਲ ਜੁੜੀਏ, ਅੰਮ੍ਰਿਤਧਾਰੀ ਹੋਈਏ ਤੇ ਸੰਤਾਂ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਪਾਏ ਹੋਏ ਸੱਚੇ ਸੁੱਚੇ ਪੂਰਨਿਆਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।